ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਤੀਜੇ ਘੱਲੂਘਾਰੇ ਦੀ ਯਾਦ ਵਿੱਚ ਜੁੜ ਬੈਠੀ ਸੰਗਤ, ਗੁਰੂ ਪਾਤਸ਼ਾਹ ਵੱਲੋਂ ਬਖਸ਼ੀ ਫਤਿਹ ਦੀ ਸਾਂਝ ਪਾਈਏ ਜੀ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੀਜੇ ਘੱਲੂਘਾਰੇ ਦੀ ਯਾਦ 'ਚ ਆਪਾਂ ਜੁੜੇ ਤੇ ਮੇਰੇ ਤੋਂ ਪਹਿਲਾਂ ਜਦੋਂ ਭਾਈ ਰਾਮ ਸਿੰਘ ਢਪਾਲੀ ਹੁਣੀ ਆਪ ਸਭ ਨਾਲ ਵਿਚਾਰਾਂ ਕਰ ਰਹੇ ਸੀ ਤੇ ਉਹਨਾਂ ਨੇ ਇਸ ਤੋਂ ਪਹਿਲਾਂ ਵਾਪਰੇ ਘੱਲੂਘਾਰਿਆਂ ਬਾਰੇ ਵੀ ਆਪ ਸਭ ਨਾਲ ਵਿਚਾਰਾਂ ਕੀਤੀਆਂ। ਸੋ ਇਹਦੇ ਨਾਮ ਤੋਂ ਹੀ ਪਤਾ ਲੱਗਦਾ ਹੈ ਕਿ ਇਹ ਕੋਈ ਪਹਿਲਾ ਘੱਲੂਘਾਰਾ ਨਹੀਂ ਸੀਗਾ, ਇਸ ਤੋਂ ਪਹਿਲਾਂ ਵੀ ਘੱਲੂਘਾਰੇ ਵਾਪਰੇ ਤੇ ਨਾ ਹੀ ਦਰਬਾਰ ਸਾਹਿਬ ਦੇ ਉੱਤੇ ਇਹ ਕੋਈ ਪਹਿਲਾ ਹਮਲਾ ਸੀਗਾ। ਇਸ ਤੋਂ ਪਹਿਲਾਂ ਵੀ ਹਮਲੇ ਹੋਏ ਦਰਬਾਰ ਸਾਹਿਬ ਤੇ। ਫਰਕ ਇਹ ਸੀਗਾ ਕਿ ਇਸ ਤੋਂ ਪਹਿਲਾਂ ਜਿਹੜੇ ਹਮਲਾਵਰ ਆਉਂਦੇ ਰਹੇ ਉਹ ਬਾਹਰੋਂ ਆਉਂਦੇ ਰਹੇ ਚੜ੍ਹਾਈ ਕਰਕੇ, ਤੇ ਜੋ ਇਸ ਵਾਰ ਹਮਲਾ ਹੋਇਆ ਉਹ ਇੱਥੋਂ ਦੇ ਸਥਾਨਕ ਮਤ ਵਾਲਿਆਂ ਦਾ ਇਹ ਹਮਲਾ ਸੀਗਾ। ਅਕਾਲ ਦੇ ਤਖਤ ਦੀ ਟੱਕਰ ਸਦਾ ਹੀ ਉਸ ਤਖਤ ਨਾਲ ਰਹਿਣੀ ਹੈ ਜੋ ਤਖਤ ਸਰਬੱਤ ਦੇ ਭਲੇ ਹਲੇਮੀ ਰਾਜ ਦੀ ਕਾਇਮੀ ਦੇ ਵਿਰੁੱਧ ਹੈ। ਸਦਾ ਅਕਾਲ ਦੇ ਤਖਤ ਦੀ ਟੱਕਰ ਉਸ ਤਖਤ ਨਾਲ ਰਹਿਣੀ ਹੈ। ਸੋ ਉਸੇ ਲੜੀ ਤਹਿਤ ਹੀ ਇਹ ਟੱਕਰ ਸੀਗੀ ਜੋ ਦਿੱਲੀ ਦੇ ਤਖਤ ਦੇ ਉੱਪਰ ਬਿਪਰ ਕਾਬਜ਼ ਸੀਗਾ, ਉਹ ਸਰਬੱਤ ਦੇ ਭਲੇ ਤੇ ਹਲੇਮੀ ਰਾਜ ਦੀ ਕਾਇਮੀ ਦੇ ਵਿਰੁੱਧ ਹੈ। ਤੇ ਇਸ ਟੱਕਰ ਦੇ ਵਿੱਚ ਜਿੱਥੇ ਅਕਾਲ ਤਖਤ ਸਾਹਿਬ ਦੇ ਉੱਤੇ ਸੰਤ ਬਾਬਾ ਜਰਨੈਲ ਸਿੰਘ ਹੁਣਾਂ ਦੀ ਅਗਵਾਈ ਦੇ ਵਿੱਚ ਸ਼ਾਨਾਮਤੀ ਜੰਗ ਲੜੀ ਗਈ, ਸ਼ਹਾਦਤਾਂ ਹੋਈਆਂ, ਉੱਥੇ ਅਕਾਲ ਤਖਤ ਸਾਹਿਬ ਤੋਂ ਬਿਨਾਂ ਹੋਰ ਬਹੁਤ ਸਾਰੇ ਗੁਰਦੁਆਰਿਆਂ ਦੇ ਉੱਤੇ ਫੌਜ ਨੇ ਬੜੀ ਵਿਉਂਤ ਦੇ ਨਾਲ ਹਮਲਾ ਕੀਤਾ। ਅਕਾਲ ਤਖਤ ਸਾਹਿਬ ਦੇ ਉੱਤੇ ਪਾਤਸ਼ਾਹ ਦੀ ਮਿਹਰ ਸਦਕਾ ਸਿੰਘਾਂ ਨੇ ਆਪਣਾ ਇਤਿਹਾਸ ਦੁਹਰਾਇਆ, ਆਪਣੀ ਰਵਾਇਤ ਤੋਂ ਸੇਧ ਲੈਂਦਿਆਂ ਖਾਲਸਾ ਜੀ ਨੂੰ ਜੰਗ ਦੇ ਅਮਲ ਵਿੱਚੋਂ ਕੱਢਿਆ। ਜੰਗ ਸਿੱਖ ਦਾ ਅੰਗ ਹੈ। ਜਿਸ ਤਰ੍ਹਾਂ ਘੋੜਿਆਂ ਬਾਰੇ ਆਖਿਆ ਜਾਂਦਾ ਹੈ ਕਿ ਜੇ ਘੋੜੇ ਨੂੰ ਤੁਸੀਂ ਇੱਕ ਥਾਂ ਬੰਨ੍ਹੀ ਰੱਖੋ, ਉਹਨੂੰ ਨਾ ਦੌੜਾਓ, ਉਹਨੂੰ ਨਾ ਮਿਹਨਤ ਕਰਾਓ ਤੇ ਉਹ ਬਿਮਾਰ ਹੋਣ ਲੱਗ ਜਾਂਦਾ। ਉਸੇ ਤਰ੍ਹਾਂ ਖਾਲਸਾ ਜੀ ਜੇ ਜੰਗ ਦੇ ਅਮਲ ਚੋਂ ਨਹੀਂ ਨਿਕਲਦਾ ਤਾਂ ਉਹਦਾ ਨਿਆਰਾਪਣ ਖੁਰਨ ਲੱਗ ਜਾਂਦਾ, ਤੇ ਜਦੋਂ ਨਿਆਰਾਪਣ ਖੁਰਨ ਲੱਗ ਜਾਂਦਾ ਤੇ ਪਾਤਸ਼ਾਹ ਦਾ ਹੱਥ ਸਾਡੇ ਤੋਂ ਪਾਸੇ ਹੋ ਜਾਂਦਾ।
ਸੋ ਇਹ ਜੰਗ ਲਾਜ਼ਮੀ ਸੀਗੀ। ਦੀਨ ਕੇ ਹੇਤ ਉਹਨਾਂ ਬਹਾਦਰ ਸੂਰਬੀਰਾਂ ਨੇ ਇਹ ਜੰਗ ਲੜੀ, ਸ਼ਹਾਦਤਾਂ ਹੋਈਆਂ। ਸੋ ਉਸ ਬਾਰੇ ਜੋ ਮੈਨੂੰ ਹੁਕਮ ਹੋਇਆ ਕਿ ਜੋ ਉਸ ਤੋਂ ਬਿਨਾਂ ਬਾਕੀ ਥਾਵਾਂ ਦੇ ਉੱਤੇ ਫੌਜ ਵੱਲੋਂ ਵੱਖ-ਵੱਖ ਰੂਪਾਂ ਦੇ ਵਿੱਚ ਹਮਲਾ ਕੀਤਾ ਗਿਆ, ਉਹਦੇ ਬਾਰੇ ਆਪਾਂ ਕੁਝ ਸਮਾਂ ਵਿਚਾਰ ਕਰਾਂਗੇ। ਸੋ ਦੋ ਨੁਕਤਿਆਂ ਦੇ ਉੱਤੇ ਮੈਨੂੰ ਲੱਗਦਾ ਕਿ ਗੱਲਬਾਤ ਅੱਜ ਤੋਂ ਜਦੋਂ ਆਪਾਂ 40 ਸਾਲ ਬਾਅਦ ਖੜ੍ਹੇ ਹਾਂ ਤਾਂ ਹੋਣੀ ਚਾਹੀਦੀ। ਪਹਿਲੀ ਇਹ ਕਿ ਜਦੋਂ ਆਪਾਂ ਇਸ ਘੱਲੂਘਾਰੇ ਬਾਰੇ ਕੋਈ ਗੱਲ ਕਰਨੀ, ਉਹਦੀ ਬਾਤ ਪਾਉਣੀ ਹੈ, ਤਾਂ ਉਹਦੇ 'ਚ ਸਾਡਾ ਹਿੱਸਾ ਕਿੰਨਾ ਹੋਣਾ ਚਾਹੀਦਾ ਹੈ ਤੇ ਦੁਸ਼ਮਣ ਦੀ ਗੱਲ ਕਿੰਨੀ ਹੋਣੀ ਚਾਹੀਦੀ ਹੈ, ਬੜੀ ਮਾਇਨੇ ਰੱਖਦੀ। ਅਸੀਂ 40 ਸਾਲਾਂ ਤੱਕ ਜ਼ਿਆਦਾ ਗੱਲ ਦੁਸ਼ਮਣ ਨੇ ਜੋ ਕੀਤਾ ਉਹਦੀ ਹੁੰਦੀ ਰਹੀ। ਜਦੋਂ ਅਸੀਂ ਇਸ ਤੋਂ ਪਹਿਲੇ ਘੱਲੂਘਾਰਿਆਂ ਦੀ ਗੱਲ ਕਰਦੇ ਹਾਂ, ਉਦੋਂ ਸਾਡੀ ਬਹਾਦਰੀ ਦੀ ਗੱਲ ਹੁੰਦੀ, ਉਹਦੀਆਂ ਸਾਖੀਆਂ ਸੁਣਾਈਆਂ ਜਾਂਦੀਆਂ, ਪਰ ਇਸ ਵਾਰ ਆਪਾਂ ਇਸ ਗੱਲ ਤੋਂ ਉੱਕੇ ਹਾਂ ਕਿਤੇ ਨਾ ਕਿਤੇ। ਸੋ ਉਹਦੇ ਬਹੁਤ ਸਾਰੇ ਕਾਰਨ ਹੈ, ਉਹ ਗੱਲ ਲੰਬੀ ਹੋ ਜਾਣੀ ਕਿ ਜਿਸ ਤਰੀਕੇ ਹਮਲਾ ਹੋਇਆ, ਜਿੰਨੀ ਵਿਉਂਤਬੰਦੀ ਦੇ ਨਾਲ ਇਹ ਹਮਲਾ ਹੋਇਆ, ਉਹ ਚਾਹੁੰਦੇ ਸੀ ਕਿ ਆਮ ਯਾਤਰੂਆਂ ਨੂੰ, ਆਮ ਸੰਗਤ ਨੂੰ ਨਿਸ਼ਾਨਾ ਬਣਾ ਕੇ ਉਹਨਾਂ ਦਾ ਜਿਹੜਾ ਸਵੈਮਾਨ ਆ ਉਹ ਖਤਮ ਕੀਤਾ ਜਾਏ, ਉਹਨਾਂ ਨੂੰ ਇੱਕ ਸਹਿਮ ਚ ਪਾਇਆ ਜਾਏ। ਬਹੁਤ ਸਾਰੀਆਂ ਗਵਾਹੀਆਂ ਮਿਲੀਆਂ, ਬਹੁਤ ਸਾਰੀਆਂ ਬੀਬੀਆਂ ਨੇ ਇਹ ਗੱਲ ਆਖੀ ਕਿ ਅਸੀਂ ਅੱਜ ਵੀ ਜਿਵੇਂ ਕੋਈ ਰਾਤ ਨੂੰ ਡਰਿਆ ਸੁਪਨਾ ਦੇਖਦਾ ਉਸ ਤਰ੍ਹਾਂ ਉੱਠਦੇ ਹਾਂ, ਕਿ ਤੁਸੀਂ ਸੋਚੋ ਕਿ ਉਸ ਵਕਤ ਸਾਡੇ ਤੇ ਕੀ ਬੀਤੀ ਹੋਣੀ। ਸੋ ਥਾਵਾਂ ਥਾਵਾਂ ਤੇ ਜਿੱਥੇ ਜੋ ਜੋ ਵਾਹ ਉਹਨਾਂ ਤੋਂ ਲੱਗੀ, ਮਹਾਰਾਜ ਦੇ ਅਦਬ 'ਚ ਖਲਲ ਪਾਇਆ, ਬੀਬੀਆਂ ਤੇ ਬੱਚਿਆਂ ਤੇ ਤਸ਼ੱਦਦ ਹੋਇਆ। ਇਹ ਉਹਨਾਂ ਕਰਨਾ ਸੀ, ਇਹ ਕੋਈ ਪਹਿਲੀ ਦਫਾ ਨਹੀਂ ਸੀਗਾ, ਇਹ ਤੋਂ ਪਹਿਲਾਂ ਵੀ ਹੁੰਦਾ ਰਿਹਾ। ਭਾਈ ਰਾਮ ਸਿੰਘ ਹੋਣੀ ਸੁਣਾ ਰਹੇ ਸੀ ਕਿ ਕਿਵੇਂ ਬੀਬੀਆਂ ਬੱਚਿਆਂ ਦੇ ਹਾਰ ਗਲਾਂ 'ਚ ਪਵਾ ਕੇ ਸ਼ਾਮ ਨੂੰ ਮਹਾਰਾਜ ਦਾ ਸ਼ੁਕਰ ਕਰਦੇ। ਇਹ ਸਾਡਾ ਇਤਿਹਾਸ ਹੈ। ਤੇ ਜਦੋਂ ਇਹ ਹਮਲਾ ਹੋਇਆ ਉੱਥੇ ਜੋ ਮੈਂ ਜਿਸ ਤੇ ਗੱਲ ਲੈ ਕੇ ਆਣੀ ਚਾਹੁੰਦੇ ਕਿ ਜਦੋਂ ਆਪਾਂ ਉਹ ਬਾਤ ਪਾਉਣੀ, ਉਹਦੀ ਸਾਖੀ ਸੁਣਾਣੀ, ਤਾਂ ਬੜਾ ਕੁਝ ਹੋਰ ਵਾਪਰ ਰਿਹਾ ਸੀ ਉਸੇ ਵਕਤ ਜਦੋਂ ਉਹ ਆਪਣੀ ਹਰ ਵਾਹ ਲਾ ਰਹੇ ਸੀਗੇ, ਬੀਬੀਆਂ, ਬੱਚਿਆਂ, ਆਮ ਯਾਤਰੂਆਂ ਤੇ ਤਸ਼ੱਦਦ ਕਰ ਰਹੇ ਸੀਗੇ, ਮਹਾਰਾਜ ਦੇ ਅਦਬ 'ਚ ਖਲਲ ਪਾ ਰਹੇ ਸੀਗੇ, ਉਸ ਵਕਤ ਹੋਰ ਬਹੁਤ ਕੁਝ ਵਾਪਰ ਰਿਹਾ ਸੀਗਾ। ਉਹ ਚੋਂ ਕੁਝ ਗਿਣਵੀਆਂ ਜਿਹੀਆਂ ਘਟਨਾਵਾਂ ਦਾ ਹੀ ਇਸ ਸਮੇਂ ਦੇ ਵਿੱਚ ਜ਼ਿਕਰ ਹੋ ਸਕਦਾ, ਉਹ ਆਪਾਂ ਕਰਦੇ ਹਾਂ, ਜਿੰਨਾ ਸਦਕਾ ਮੈਨੂੰ ਲੱਗਦਾ ਕਿ ਇਹ ਸਾਰੀ ਗੱਲ ਇੱਥੇ ਆਈ ਕਿ ਆਪਣਾ ਵੱਡਾ ਹਿੱਸਾ ਇਸ ਵੱਡੇ ਮਨੋਵਿਗਿਆਨਿਕ ਤੇ ਸਰੀਰਕ ਹਮਲੇ ਚੋਂ ਬਾਹਰ ਆ ਗਿਆ। ਉਹਦਾ ਕਾਰਨ ਹੈ ਉਸ ਵਕਤ ਜਦੋਂ ਇਹ ਹਮਲਾ ਹੋਇਆ, ਮੋਗੇ ਗੁਰਦੁਆਰਾ ਸਿੰਘ ਸਭਾ, ਉੱਥੇ ਫੈਡਰੇਸ਼ਨ ਦਾ ਦਫ਼ਤਰ ਵੀ ਸੀਗਾ ਉਸ ਵਕਤ, ਤੇ ਦੋ ਵਾਰ ਫੌਜ ਉੱਥੇ ਜਾਂਦੀ ਹੈ, ਇੱਕ ਵਾਰ ਅਪ੍ਰੈਲ ਦੇ ਵਿੱਚ ਤੇ ਉਸ ਤੋਂ ਬਾਅਦ ਜੂਨ ਦੇ ਵਿੱਚ। ਜਦੋਂ ਜੂਨ 'ਚ ਜਾਂਦੀ ਹੈ ਤੇ ਉੱਥੇ ਇੱਕ ਸੂਰਮਾ ਸਿੰਘ ਸੀਗਾ ਜੋ ਕੀਰਤਨ ਕਰਦਾ ਸੀ ਉਸ ਗੁਰਦੁਆਰੇ। ਜਦੋਂ ਰਾਤ ਨੂੰ ਲਾਈਟ ਬਿਜਲੀ ਬੰਦ ਕਰਕੇ ਫੌਜ ਅੰਨ੍ਹੇਵਾਹ ਗੋਲੀ ਚਲਾਉਂਦੀ ਉੱਥੇ, ਤੇ ਉਹ ਰਾਗੀ ਸਿੰਘ ਬਾਹਰ ਨਿਕਲਦਾ ਤੇ ਉਹਦੇ ਗੋਲੀ ਵੱਜਦੀ ਸਿੱਧਿਓਂ ਸਾਹਮਣਿਓਂ ਆ ਕੇ ਗੋਲੀ ਵੱਜਦੀ, ਤੇ ਉਹ ਚੜ੍ਹਾਈ ਕਰਨ ਤੋਂ ਪਹਿਲਾਂ, ਸ਼ਹੀਦ ਹੋਣ ਤੋਂ ਪਹਿਲਾਂ ਉਹ ਉੱਚੀ ਦੇਣੇ ਆਵਾਜ਼ਾਂ ਦਿੰਦਾ, ਆਪਦੇ ਨਾਲ ਦੇ ਸਹਿਯੋਗੀ ਸਿੰਘਾਂ ਨੂੰ ਕਹਿੰਦਾ ਕਿ ਬਾਹਰ ਮੇਰੇ ਗੋਲੀ ਵੱਜੀ ਹੈ, ਤੁਸੀਂ ਬਾਹਰ ਨਹੀਂ ਆਉਣਾ, ਤੇ ਜਿਹੜੇ ਹੋਰ ਸੱਜਣ ਉੱਥੇ ਹੈਗੇ, ਕੁਝ ਫੈਡਰੇਸ਼ਨ ਦੇ ਸਿੰਘ ਉੱਥੇ ਮੌਜੂਦ ਸੀਗੇ, ਕਿ ਤੁਸੀਂ ਸਾਰੇ ਅੰਦਰ ਰਹੋ, ਬਾਹਰ ਕਿਸੇ ਨੇ ਨਹੀਂ ਆਉਣਾ ਹੈ। ਉਹ ਘਟਨਾ ਵਾਪਰੀ। ਉਸ ਤੋਂ ਬਾਅਦ ਜਿੰਨੇ ਉੱਥੋਂ ਸੱਜਣ ਫੜੇ ਗਏ ਉਹਨਾਂ ਨੂੰ ਕੈਦ ਹੋਈ। 2.5 ਕੁ ਮਹੀਨੇ ਦਾ ਵਕਤ ਗੁਜ਼ਰਿਆ। ਜਿਸ ਫੌਜੀ ਅਫਸਰ ਨੇ ਉੱਥੇ ਅਗਵਾਈ ਕੀਤੀ ਸੀਗੀ ਹਮਲੇ ਦੀ, ਉਹ 2.5 ਮਹੀਨੇ ਬਾਅਦ ਜੇਲ੍ਹ 'ਚ ਜਾ ਕੇ ਉਹ ਗ੍ਰਿਫਤਾਰ ਹੋਏ ਸਿੰਘਾਂ ਨੂੰ ਮਿਲਦਾ ਤੇ ਉਹਨਾਂ ਨੂੰ ਫਰਿਆਦ ਕਰਦਾ ਕਿ 2.5 ਮਹੀਨੇ ਹੋ ਗਏ ਲਗਾਤਾਰ ਮੇਰੀ ਘਰ ਵਾਲੀ ਨੂੰ ਨੀਂਦ ਨਹੀਂ ਆ ਰਹੀ, ਉਹਨੂੰ ਡਰਾਉਣੇ ਸੁਪਨੇ ਆ ਰਹੇ, ਤੇ ਮੈਨੂੰ ਮੇਰੀ ਘਰ ਵਾਲੀ ਨੇ ਕਿਹਾ ਕਿ ਤੂੰ ਕੋਈ ਪਾਪ ਕਰਕੇ ਆਇਆ, ਜਾ ਆਪਣੀ ਭੁੱਲ ਬਖਸ਼ਾ ਕੇ ਆ। ਸੋ ਮੈਂ ਤੁਹਾਡੇ ਪਾਸ ਆਇਆ, ਮੈਂ ਉਹ ਭੁੱਲ ਆਪਣੀ ਬਖਸ਼ਾਣੀ ਚਾਹੁੰਦਾ। ਉਸ ਅਫਸਰ ਨੇ ਉਹ ਸਿੰਘਾਂ ਨੂੰ ਉੱਥੋਂ ਰਿਹਾ ਕਰਾਇਆ, ਉਸੇ ਗੁਰਦੁਆਰੇ ਭੁੱਲ ਬਖਸ਼ਾਉਣ ਲਈ ਅਖੰਡ ਪਾਠ ਸਾਹਿਬ ਕਰਵਾਇਆ ਤੇ ਆਪਣੀ ਭੁੱਲ ਬਖਸ਼ਾਈ। ਇਸੇ ਤਰ੍ਹਾਂ ਤਰਨ ਤਾਰਨ ਗੁਰਦੁਆਰਾ ਸਾਹਿਬ ਵਿਖੇ ਜਦੋਂ ਫੌਜ ਗੋਲੀਬਾਰੀ ਕਰਦੀ ਹੈ, ਉੱਥੇ ਜੋ ਸਿੰਘ ਰੋਜ਼ਾਨਾ ਗੁਰੂ ਪਾਤਸ਼ਾਹ ਦੀ ਸੇਵਾ 'ਚ ਵਿਚਰਦੇ ਅੰਦਰ, ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਸੀਂ ਬਾਹਰ ਚਲੇ ਜਾਓ, ਅੰਦਰ ਕੁਝ ਵੀ ਵਾਪਰ ਸਕਦਾ। ਉਹਨਾਂ ਦਾ ਜਵਾਬ ਬੜਾ ਅਹਿਮ ਸੀ। ਉਹਨਾਂ ਨੇ ਜਵਾਬ ਦਿੱਤਾ ਕਿ ਜੇ ਮੌਤ ਆਣੀ ਹੋਈ ਤੇ ਸਾਨੂੰ ਬਾਹਰ ਵੀ ਆ ਜਾਣੀ, ਬਾਹਰ ਵੀ ਕੋਈ ਬਚਾ ਨਹੀਂ ਸਕਦਾ, ਤੇ ਜੇ ਨਾ ਮਰਨਾ ਹੋਇਆ ਤਾਂ ਇੱਥੇ ਵੀ ਨਹੀਂ ਮਰਨਾ, ਤੇ ਜੇ ਮਰਨਾ ਹੀ ਆ ਫਿਰ ਗੁਰੂ ਦੀ ਹਜ਼ੂਰੀ 'ਚ ਮਰਨਾ ਅਸੀਂ ਪਸੰਦ ਕਰਾਂਗੇ। ਤੇ ਉਹਨਾਂ ਨੇ ਮਹਾਰਾਜ ਦੀ ਸੇਵਾ ਨਹੀਂ ਛੱਡੀ ਹੈ, ਉਹ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਵਿਚਰਦੇ ਰਹੇ। ਸੋ ਇਹ ਛੋਟੀਆਂ-ਛੋਟੀਆਂ ਸਾਖੀਆਂ ਜਿਹੜੀਆਂ ਸਾਨੂੰ ਜਦੋਂ ਉਸ ਗੱਲ ਨੂੰ ਯਾਦ ਕਰਨਾ ਹੈ, ਉਹਦੀ ਬਾਤ ਪਾਉਣੀ ਹੈ, ਤਾਂ ਇਸ ਤਰ੍ਹਾਂ ਬਜਾਏ ਇਸ ਦੇ ਕਿ ਸਾਡੇ ਤੇ ਜ਼ੁਲਮ ਹੋਇਆ, ਠੀਕ ਆ, ਉਹ ਇਤਿਹਾਸ ਦਾ ਇੱਕ ਪੱਖ ਹੈ, ਉਹ ਜਦੋਂ ਕਿਤਾਬ ਵੀ ਲਿਖੀ ਉਹਦੇ 'ਚ ਵੀ ਆਉਣਾ, ਸਦਾ ਹੀ ਆਉਣਾ ਜਦੋਂ ਇਤਿਹਾਸ ਬਾਰੇ ਗੱਲ ਹੋਣੀ, ਪਰ ਵੱਧ ਥਾਂ ਕਿਸ ਕਿਸ ਗੱਲ ਨੂੰ ਮਿਲਣੀ ਚਾਹੀਦੀ। ਗੁਰਦੁਆਰਾ ਰਾਮਪੁਰ ਖੇੜਾ ਆਪਾਂ ਸਾਰੇ ਵਾਕਿਫ ਹਾਂ, ਉੱਥੇ ਫੌਜ ਨੇ ਘੇਰਾ ਪਾਇਆ।
ਘੇਰਾ ਪਾਉਣ ਤੋਂ ਬਾਅਦ ਕੁਝ ਸਿੱਖ ਫੌਜੀ ਅੰਦਰ ਬਾਬਾ ਜੀ ਹੋਣਾਂ ਨੂੰ ਮਿਲਣ ਲਈ ਗਏ। ਉਹਨਾਂ ਬਾਬਾ ਜੀ ਨੂੰ ਦੱਸਿਆ ਕਿ ਇਹ ਕੋਈ ਆਮ ਗੱਲ ਨਹੀਂ ਹੈ, ਕੋਈ ਛੋਟਾ ਆਮ ਘੇਰਾ ਨਹੀਂ ਹੈ, ਸਾਨੂੰ ਉੱਪਰੋਂ ਹੁਕਮ ਹੋਇਆ ਕਿ ਇੱਥੇ ਗੋਲੀਬਾਰੀ ਕਰਨੀ, ਉਹ ਗੁੰਬਦ ਨੂੰ ਵੀ ਉਡਾਉਣ ਦੀ ਗੱਲ ਹੈ ਤੇ ਹੋਰ ਵੀ ਗੁਰਦੁਆਰਾ ਸਾਹਿਬ ਦੇ ਉੱਤੇ ਜਿਸ ਤਰੀਕੇ ਸੰਭਵ ਹੈ ਟੈਂਕਾਂ ਤੋਪਾਂ ਦੇ ਨਾਲ ਹਮਲਾ ਕਰਨਾ। ਉਹ ਸਿੱਖ ਫੌਜੀ ਬਾਬਾ ਜੀ ਨੂੰ ਇਹ ਗੱਲ ਦੱਸ ਕੇ ਵਾਪਸ ਪਰਤੇ। ਉਹ ਉਦੋਂ ਆਏ ਕਿਉਂਕਿ ਜੋ ਉਹਨਾਂ ਦਾ ਵੱਡਾ ਮੇਨ ਅਫਸਰ ਸੀਗਾ, ਉਹਨੇ ਜਦੋਂ ਆਪ ਤੋਂ ਥੱਲੜੇ ਅਫਸਰ ਨੂੰ ਇਹ ਕਿਹਾ ਕਿ ਆਪਾਂ ਇੱਥੇ ਹਮਲਾ ਕਰਨਾ ਹੈ ਤੇ ਇੱਥੇ ਗਲਤ ਬੰਦੇ ਅੰਦਰ ਦਾਖਲ ਹੋਏ ਹੋਏ ਆ, ਆਪਾਂ ਸੁਧਾਈ ਕਰਨੀ ਹੈ। ਉਹਨੇ ਆਪਦੇ ਵੱਡੇ ਅਫਸਰ ਨੂੰ ਕਿਹਾ ਕਿ ਰੁਕੋ, ਮੈਂ ਆਪਦੀ ਬਾਕੀ ਫੌਜ ਨਾਲ ਸਲਾਹ ਕਰ ਲਵਾਂ। ਉਹ ਫਿਰ ਉਸ ਅਫਸਰ ਨੇ ਸਿੱਖ ਫੌਜੀਆਂ ਨਾਲ ਸਲਾਹ ਕੀਤੀ ਜਾਂ ਇਹਨਾਂ ਨੂੰ ਦੱਸਿਆ ਕਿ ਅਫਸਰ ਇਹ ਕਹਿ ਰਿਹਾ। ਇਹਨਾਂ ਨੇ ਕਿਹਾ, ਦੋ ਗੱਲਾਂ ਆਖੀਆਂ ਕਿ ਪਹਿਲੀ ਗੱਲ ਤਾਂ ਫੌਜ ਦੇ ਅਸੂਲ ਮੁਤਾਬਕ ਕਿਤੇ ਵੀ ਹਮਲਾ ਕਰਨਾ ਤਾਂ ਬਿਨਾਂ ਚੇਤਾਵਨੀ ਤੋਂ ਅਸੀਂ ਹਮਲਾ ਨਹੀਂ ਕਰਨਾ। ਦੂਜੀ ਗੱਲ, ਇਹ ਸਾਡਾ ਧਾਰਮਿਕ ਸਥਾਨ ਹੈ, ਇੱਥੇ ਅਸੀਂ ਕਿਸੇ ਵੀ ਹਾਲਤ 'ਚ ਹਮਲਾ ਨਹੀਂ ਕਰਾਂਗੇ। ਉਸ ਅਫਸਰ ਨੇ ਆਪਦੇ ਵੱਡੇ ਅਫਸਰ ਨੂੰ ਦੱਸਿਆ ਕਿ ਅਸੀਂ ਇੱਥੇ ਹਮਲਾ ਨਹੀਂ ਕਰ ਸਕਦੇ। ਹੁਣ ਉਹ ਅਫਸਰ ਆਪਦੀ ਹੌਂਚ ਸੀਗਾ, ਉਹਨੇ ਕਿਹਾ ਤੁਸੀਂ ਨਹੀਂ ਕਰੋਗੇ, ਮੈਂ ਹੋਰ ਟੈਂਕ ਮੰਗਾ ਕੇ ਹਮਲਾ ਕਰਨਾ, ਮੈਂ ਆਪਦਾ ਜਿਹੜਾ ਫਰਜ਼ ਹੈ ਉਹ ਪੂਰਾ ਕਰਨਾ। ਉਹਦੀ ਇਹ ਗੱਲ ਸੁਣ ਕੇ ਉਸ ਅਫਸਰ ਨੇ ਜਵਾਬ ਦਿੱਤਾ, ਫਿਰ ਠੀਕ ਹੈ, ਜੇ ਤੂੰ ਇਸ ਗੱਲ ਤੇ ਆ ਹੀ ਗਿਆ ਕਿ ਤੂੰ ਹਮਲਾ ਕਰਨਾ ਹੈ, ਫਿਰ ਜਿਹੜੇ ਸਾਡੇ ਟੈਂਕ ਹੈ ਇਹ ਤੇਰੇ ਟੈਂਕਾਂ ਦੇ ਅੱਗੇ ਕੰਧ ਬਣ ਕੇ ਖੜਨਗੇ, ਤੂੰ ਆ ਤੇ ਆਪਾਂ ਦੇਖਦੇ ਹਾਂ। ਉਸ ਗੱਲ ਤੋਂ ਬਾਅਦ ਉਸ ਅਫਸਰ ਨੇ ਭਾਂਪ ਲਿਆ ਕਿ ਇਹ ਠੀਕ ਨਹੀਂ ਹੈ ਗੱਲ, ਇੱਥੇ ਬਗਾਵਤ ਹੋ ਜਾਣੀ, ਤੇ ਉਹ ਉੱਥੇ ਹਮਲਾ ਕਰਨ ਤੋਂ ਪੈਰ ਪਿੱਛੇ ਖਿੱਚ ਗਿਆ। ਕਿੰਨੀ ਹੋਰ ਘਟਨਾਵਾਂ ਹੈਗੀਆਂ। ਫਤਿਹਗੜ੍ਹ ਸਾਹਿਬ ਘੇਰਾ ਪਿਆ ਰਿਹਾ, ਸੰਗਤ ਨੂੰ ਇੱਕ ਥਾਂ ਇਕੱਠੇ ਕਰ ਲਿਆ, ਤਲਾਸ਼ੀ ਹੁੰਦੀ ਰਹੀ। ਉੱਥੇ ਕੋਈ ਵੀ ਖਾੜਕੂ ਸਿੰਘ ਜਾਂ ਫੈਡਰੇਸ਼ਨ ਦਾ ਸਿੰਘ ਨਹੀਂ ਸੀਗਾ ਮੌਜੂਦ। ਆਮ ਸਿੱਖ ਸੀਗੇ, ਆਮ ਸੇਵਾਦਾਰ ਸੀਗੇ, ਜਿਨ੍ਹਾਂ ਕੋਲ ਆਪਣੇ ਰਵਾਇਤੀ ਸ਼ਸਤਰ, ਬਰਸ਼ੇ, ਵੱਧ ਤੋਂ ਵੱਧ ਬਰਸ਼ੇ, ਕਿਰਪਾਨਾਂ ਸੀਗੀਆਂ, ਤੇ ਉਹ ਟੈਂਕਾਂ ਦੇ ਨਾਲ ਚਾਰੇ ਪਾਸੋਂ ਘੇਰਾ ਪਿਆ ਹੋਇਆ। ਤੇ ਉੱਥੋਂ ਦੇ ਉਸ ਵਕਤ ਦੇ ਮੈਨੇਜਰ ਨੇ ਸਾਨੂੰ ਗੱਲ ਦੱਸੀ, ਜੋ ਹੁਣ ਪਿੱਛੇ ਹੀ ਕੁਝ ਦਿਨ ਹੋਏ ਉਹ ਚੜ੍ਹਾਈ ਕਰ ਗਏ। ਉਹਨਾਂ ਨੇ ਗੱਲ ਦੱਸੀ ਕਿ ਜਦੋਂ ਸੇਵਾਦਾਰਾਂ ਨਾਲ ਇਹ ਗੱਲ ਹੁੰਦੀ ਸੀ ਮੇਰੀ ਕਿ ਕਈ ਦਿਨ ਘੇਰਾ ਰਿਹਾ, ਤੇ ਸੇਵਾਦਾਰ ਵਾਰ-ਵਾਰ ਇਹ ਗੱਲ ਦੁਹਰਾਉਂਦੇ ਸੀਗੇ ਕਿ ਅਸੀਂ ਪਿੱਛੇ ਨਹੀਂ ਹਟਣਾ, ਅਸੀਂ ਜੋ ਸਾਡੇ ਕੋਲ ਹੈ ਬਰਛੇ, ਸੋਟੀਆਂ, ਕਿਰਪਾਨਾਂ, ਅਸੀਂ ਇਹਨਾਂ ਦਾ ਮੁਕਾਬਲਾ ਕਰਾਂਗੇ। ਜਿੱਦਾਂ ਅਕਾਲ ਤਖਤ ਸਾਹਿਬ ਦੇ ਉੱਤੇ ਹੋਇਆ, ਆਪਾਂ ਉਹ ਸੁਣਦੇ ਹਾਂ, ਤੇ ਹੁਣ ਪਿੱਛੇ ਉਹ ਤਸਵੀਰ ਵੀ ਬਹੁਤ ਬਿਜਲ ਸੱਥ ਦੇ ਉੱਤੇ ਆਪਾਂ ਦੇਖ ਰਹੇ ਕਿ ਕਿਵੇਂ ਬਰਛੇ ਦੇ ਨਾਲ ਟੈਂਕ ਦੇ ਅੱਗੇ ਸਿੰਘ ਖੜਾ ਹੈ। ਸ਼ਾਇਦ ਉਹ ਇੱਕ ਹੋਰ ਪੋਸਟਰ ਹੈ ਉਹਦੇ ਤੇ ਲੱਗੀ ਹੋਈ। ਉਸੇ ਤਰ੍ਹਾਂ ਉਹਨਾਂ ਨੇ ਵੀ ਇਹ ਗੱਲ ਦੁਹਰਾਈ ਉੱਥੇ ਮੈਨੇਜਰ ਨੂੰ ਕਿ ਜੇ ਇਹ ਕੋਈ ਹਰਕਤ ਕਰਦੇ ਆ ਤੇ ਅਸੀਂ ਤਿਆਰ ਆ ਤੇ ਹਰ ਹਾਲ ਜੋ ਹੋ ਜਾਵੇ ਅਸੀਂ ਮੁਕਾਬਲਾ ਕਰਨਾ। ਪਟਿਆਲੇ ਦੂਖ ਨਿਵਾਰਨ ਸਾਹਿਬ ਜਦੋਂ 10 ਜੂਨ ਨੂੰ ਗੁਰਦੁਆਰਾ ਸਾਹਿਬ ਸੰਗਤਾਂ ਲਈ ਖੋਲ੍ਹਿਆ, ਉਸ ਤੋਂ ਪਹਿਲਾਂ ਫੌਜ ਨੇ ਜਿੰਨੇ ਹੀ ਨਿਸ਼ਾਨ ਸੀਗੇ, ਕਿਉਂਕਿ ਉੱਥੇ ਬਹੁਤ ਸਾਰੀ ਗੋਲੀਬਾਰੀ ਹੋਈ, ਬਹੁਤ ਸਿੰਘ ਸ਼ਹੀਦ ਹੋਏ, ਉਹ ਨਿਸ਼ਾਨ ਮਟੇ ਕੇ ਫੌਜ ਨੇ ਫਿਰ 10 ਤਰੀਕ ਨੂੰ ਗੁਰਦੁਆਰਾ ਸਾਹਿਬ ਸੰਗਤਾਂ ਦੇ ਲਈ ਖੋਲ੍ਹਿਆ। ਜਦੋਂ ਪਹਿਲੇ ਦਿਨ ਸੰਗਤ ਉੱਥੇ ਗਈ, ਇਹ ਗੱਲਾਂ ਆਪਾਂ ਤਾਂ ਕਰ ਰਹੇ ਕਿ ਸੰਗਤ ਆਮ ਲੋਕ ਉਦੋਂ ਕਿੱਥੇ ਸੀਗੇ, ਤੇ ਹੁਣ ਜਦੋਂ ਅਸੀਂ ਕੋਈ ਭਵਿੱਖ ਦੀ ਆਪਣੀ ਗੱਲ ਕਰਨੀ ਹੈ, ਭਵਿੱਖ ਲਈ ਕੁਝ ਸੋਚਣਾ, ਤਾਂ ਸਾਡੇ ਲਈ ਕਰਨ ਯੋਗ ਕੀ ਹੈ। ਸੰਗਤ ਨੇ ਪਹਿਲੇ ਦਿਨ ਹੀ ਜਾ ਕੇ ਕਿਸੇ ਨੂੰ ਕੋਈ ਕਰਦ ਮਿਲ ਗਈ, ਕਿਸੇ ਨੂੰ ਕੋਈ ਹੋਰ ਤਿੱਖੀ ਚੀਜ਼ ਮਿਲ ਗਈ, ਜਿੰਨੇ ਹੀ ਗੋਲੀਆਂ ਜਾਂ ਹੋਰ ਨਿਸ਼ਾਨ ਫੌਜ ਨੇ ਮਿਟਾਏ ਸੀ ਉਹਨੇ ਉਹ ਸਾਰੇ ਖੁਰਚ ਦਿੱਤੇ ਕਿ ਅਸੀਂ ਰੱਖਣੇ ਆ ਇਸੇ ਤਰ੍ਹਾਂ। ਉਹ ਗੱਲ ਨੂੰ ਦੇਖ ਕੇ ਅਗਲੇ ਦਿਨ ਫਿਰ ਕਰਫਿਊ ਲਾਇਆ ਗਿਆ ਤੇ ਅਗਲੇ ਦਿਨ ਉਹਦਾ ਪੱਕਾ ਪ੍ਰਬੰਧ ਕਰਕੇ ਸਾਰੇ ਨਿਸ਼ਾਨ ਮਿਟਾਏ ਗਏ। ਹੁਣ ਸਿਰਫ ਇੱਕੋ ਹੀ ਨਿਸ਼ਾਨ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲੇ ਮਿਲਦਾ। ਜਦੋਂ ਤੁਸੀਂ ਸਰੋਵਰ ਦੇ ਲਈ ਥੱਲੇ ਉਤਰੋਗੇ ਪੌੜੀਆਂ ਤੋਂ, ਇਸ ਹੱਥ ਪਾਣੀ ਪੀਣ ਦੇ ਲਈ ਉਹ ਠੰਡਾ ਕੂਲਰ, ਜਿਹਨੂੰ ਵਾਟਰ ਕੂਲਰ ਆਖਦੇ, ਉਹ ਰੱਖਿਆ ਹੋਇਆ। ਉਹਦੇ ਉੱਪਰ ਤੁਸੀਂ ਦੇਖੋਗੇ ਖੰਡੇ ਬਣੇ ਆ, ਉਹ 'ਚੋਂ ਇੱਕ ਖੰਡੇ ਦੇ ਉੱਤੇ ਗੋਲੀ ਦਾ ਨਿਸ਼ਾਨ ਹਲੇ ਵੀ ਹੈ, ਬਾਕੀ ਸਾਰੇ ਨਿਸ਼ਾਨ ਫੌਜ ਨੇ ਮਿਟਾ ਦਿੱਤੇ ਸੀਗੇ। ਉੱਥੇ ਹੀ ਉਸੇ ਹੀ ਸਥਾਨ ਤੇ ਇੱਕ ਸਿੰਘ ਸ਼ਹੀਦ ਹੁੰਦਾ, ਜਿਹੜਾ ਜਦੋਂ ਵੇਖਦਾ ਕਿ ਬੀਬੀਆਂ ਦੇ ਨਾਲ ਉਹ ਅਫਸਰ ਬਹੁਤ ਗਲਤ ਤਰੀਕੇ, ਗਲਤ ਤਹਿਜ਼ੀਬ 'ਚ ਪੇਸ਼ ਆ ਰਿਹਾ, ਤਾਂ ਉਹ ਖੜਾ ਹੋ ਕੇ ਉਹਨੂੰ ਆਖਦਾ ਕਿ ਤੁਸੀਂ ਬਹੁਤ ਕੁਝ ਕਰ ਲਿਆ, ਤੁਸੀਂ ਸਾਡੇ ਧਾਰਮਿਕ ਸਥਾਨਾਂ ਤੇ ਦਖਲ ਅੰਦਾਜ਼ੀ ਕੀਤੀ, ਟੈਂਕਾਂ ਦੇ ਨਾਲ ਘੇਰਾ ਪਾਇਆ, ਘੱਟੋ ਘੱਟ ਬੀਬੀਆਂ ਨਾਲ ਕਿਵੇਂ ਪੇਸ਼ ਆਉਣਾ ਇਹ ਤਹਿਜ਼ੀਬ ਜ਼ਰੂਰ ਸਿੱਖੋ। ਤੇ ਉਹਦੀ ਹਉਮੈ ਨੂੰ ਜਦੋਂ ਸੱਟ ਵੱਜੀ, ਉਹਨੇ ਹੁਕਮ ਦਿੱਤਾ ਬਾਕੀ ਫੌਜ ਨੂੰ ਕਿ ਇਹਨੂੰ ਤਹਿਜ਼ੀਬ ਸਿਖਾਓ, ਤੇ ਉਹਦੇ ਇੱਥੇ ਖੱਬੀ ਅੱਖ ਕੋਲ ਮੱਥੇ 'ਚ ਗੋਲੀ ਮਾਰੀ ਜਾਂਦੀ, ਉੱਥੇ ਸ਼ਹਾਦਤ ਹੁੰਦੀ ਉਸ ਸਿੰਘ ਦੀ। ਤੇ ਉਹਨੇ ਖੜ ਕੇ ਸੂਰਮਿਆਂ ਦੇ ਵਾਂਗੂ ਇੱਥੇ ਗੋਲੀ ਖਾਧੀ ਆਪਣੇ। ਮੋਗੇ ਜਦੋਂ ਅਪ੍ਰੈਲ 'ਚ ਫੌਜ ਆਉਂਦੀ, ਭਲੂਰ ਪਿੰਡ ਤੋਂ ਭਾਈ ਅਜੀਤ ਸਿੰਘ ਹੋਣੀ ਜਾਂਦੇ। ਭਾਈ ਅਜੀਤ ਸਿੰਘ ਹੋਣੀ ਕੁਛ ਦਿਨ ਪਹਿਲਾਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਇੱਕ ਤਸਵੀਰ ਖਿਚਾਉਂਦੇ ਆਪਣੀ, ਉਹ ਇੱਕੋ ਹੀ ਤਸਵੀਰ ਹੈ ਪਰਿਵਾਰ ਕੋਲ, ਉਸ ਤੋਂ ਪਹਿਲਾਂ ਕੋਈ ਤਸਵੀਰ ਨਹੀਂ ਸੀਗੀ ਉਸਦੀ। ਉਹ ਤਸਵੀਰ ਖਿਚਾ ਕੇ ਆਪਣੇ ਰਿਸ਼ਤੇਦਾਰਾਂ ਨੂੰ ਹੀ ਆਖਦੇ ਕਿ ਸਾਡੇ ਘਰੇ ਪਹੁੰਚਾ ਦਿਓ। ਤੇ ਜਦੋਂ ਰਿਸ਼ਤੇਦਾਰ ਪੁੱਛਦੇ ਆ ਕਿ ਇਹ ਤੂੰ ਆਪ ਕਿਉਂ ਨਹੀਂ ਲੈਣ ਆਏਗਾ, ਉਹ ਕਹਿੰਦਾ ਵੀ ਨਹੀਂ, ਮੈਥੋਂ ਨਹੀਂ ਆ ਹੋਣਾ।
ਹੁਣ ਕੁਝ ਦਿਖ ਰਿਹਾ ਸੀ ਅੱਗੇ। ਫੇਰ ਜਦੋਂ ਘਰੇ ਜਿਸ ਦਿਨ ਉਹ ਸਿੰਘ ਚਾਲਾ ਮਾਰਦਾ, ਮਾਤਾ ਆਪਦੇ ਮੋਹ ਚੋਂ ਉਹਨੂੰ ਟੋਕਦੀ ਹੈ, ਰੋਕਦੀ ਹੈ ਕਿ ਤੂੰ ਨਾ ਜਾ। ਤੇ ਮਾਤਾ ਨੇ, ਹੁਣ ਤਾਂ ਮਾਤਾ ਚੜ੍ਹਾਈ ਕਰ ਗਏ, ਮਾਤਾ ਨੇ ਸਾਨੂੰ ਦੱਸਿਆ ਕਿ ਉਹ ਰੱਤੀ ਭਰ ਵੀ ਕਿਸੇ ਦੋ ਚਿੱਤੀ 'ਚ ਨਹੀਂ ਸੀਗਾ। ਕਹਿੰਦੀ ਮੈਂ ਬਹੁਤ ਕੋਸ਼ਿਸ਼ ਕੀਤੀ ਕਿ ਉਹਨੂੰ ਮੈਂ ਰੋਕ ਸਕਾਂ, ਪਰ ਉਹ ਕਿਸੇ ਦੋ ਚਿੱਤੀ 'ਚ ਨਹੀਂ ਸੀਗਾ, ਉਹਨੂੰ ਆਪਦਾ ਰਾਹ ਸਾਫ਼ ਸੀਗਾ ਤੇ ਉਹ ਗਿਆ ਤੇ ਉਹਨੇ ਸ਼ਹਾਦਤ ਦਾ ਜਾਮ ਪੀਤਾ। ਇੱਕ ਸਿੰਘ ਮੋਗੇ ਦੇ ਹੀ ਪਿੰਡ ਕੋਟਲਾ ਰਾਇਕਾ, ਉੱਥੋਂ ਜਾ ਰਿਹਾ ਸੀਗਾ ਗੁਰਦੁਆਰਾ ਬੀਬੀ ਕਾਹਨ ਕੌਰ ਨੂੰ। ਉਹਨੂੰ ਕਿਉਂਕਿ ਵਾਢੀ ਦਾ ਸਮਾਂ ਸੀਗਾ, ਅਪ੍ਰੈਲ 'ਚ ਜਦੋਂ ਘੇਰਾ ਪੈਂਦਾ, ਉਹ ਕਣਕ ਵੱਢਦੇ ਕੁਝ ਪਿੰਡ ਵਾਲਿਆਂ ਨੇ ਉਹਨੂੰ ਰੋਕਿਆ, ਤੂੰ ਕਹਿੰਦਾ ਕਿਹੜੇ ਝਮੇਲਿਆਂ 'ਚ ਜਾ ਰਿਹਾ, ਤੂੰ ਆ ਸਾਡੇ ਨਾਲ ਕਣਕ ਵਢਾ ਦੇ। ਉਹ ਕਹਿੰਦਾ ਤੁਸੀਂ ਵੱਢੋ, ਤੁਸੀਂ ਖਾਣੀ ਹੈ, ਮੈਂ ਥੋੜ੍ਹੀ ਖਾਣੀ। ਮਤਲਬ ਕੋਈ ਐਦਾਂ ਨਹੀਂ ਸੀ ਕਿ ਕਿਸੇ ਵਹਾਅ 'ਚ ਬੰਦੇ ਤੁਰ ਪਏ, ਉਹਨਾਂ ਨੂੰ ਕੋਈ ਅੱਗੇ ਸਪਸ਼ਟ ਨਹੀਂ ਸੀਗਾ ਜਾਂ ਕਿਸੇ ਭਾਵਨਾ ਬਸ ਆ ਗਏ, ਉਹਨਾਂ ਨੂੰ ਕੁਝ ਪਤਾ ਨਹੀਂ ਸੀ ਕਿ ਇਹ ਕਿੱਧਰ ਨੂੰ ਗੱਲ ਜਾਣੀ ਹੈ। ਉਹ ਸਪਸ਼ਟ ਸੀਗੇ ਤੇ ਜਿਹੜੀ ਆਮ ਸੰਗਤ ਸੀਗੀ ਉਹਦੀ ਅਰਦਾਸ ਨਾਲ ਸੀਗੀ। ਤੇ ਅੱਜ ਜਦੋਂ ਭਵਿੱਖ ਲਈ ਆਪਾਂ ਆਪਣੀ ਕੋਈ ਗੱਲ ਕਰਨੀ, ਉਹਦੇ ਵਰਤਾਏ ਮੈਂ ਆਖਰੀ ਬੇਨਤੀ ਕਰਨੀ ਹੈ। ਜਦੋਂ ਭਵਿੱਖ ਦੀ ਗੱਲ ਕਰਨੀ 40 ਸਾਲ ਬਾਅਦ, ਤਾਂ ਸਾਡੇ ਅਮਲ 'ਚ ਤੇ ਜੋ ਖਾਲਸਾ ਜੀ ਦਾ ਅਮਲ ਗੁਰੂ ਮਹਾਰਾਜ ਨੇ ਦ੍ਰਿੜ ਕਰਵਾਇਆ, ਸਾਡਾ ਬਹੁਤ ਵੱਡਾ ਪਾੜਾ ਆ ਉਹਦੇ 'ਚ। ਪਹਿਲੋਂ ਬੀਬੀਆਂ ਇਹ ਗੱਲ ਆਖਦੀਆਂ, ਅਸੀਂ ਸਾਖੀ ਸੁਣਦੇ ਰਹੇ ਸਾਰੇ ਹੀ, ਕਿ ਜਿਨ੍ਹਾਂ ਦੇ ਘਰੋਂ ਕੋਈ ਮੰਨ ਲਓ ਦੋ ਪੁੱਤ ਹੈ, ਇੱਕ ਪੁੱਤ ਨੇ ਖੰਡੇ ਬਾਟੇ ਦੀ ਪਹੁਲ ਛਕ ਲਈ, ਤਾਂ ਬੀਬੀਆਂ ਆਖਦੀਆਂ ਕਿ ਸਾਡੇ ਇੱਕ ਪੁੱਤ ਹੈ, ਇੱਕ ਤਾਂ ਗੁਰੂ ਦਾ ਹੋ ਗਿਆ। ਖੰਡੇ ਬਾਟੇ ਦੀ ਪਹੁਲ ਦੇ ਇਹ ਮਾਇਨੇ ਹੈ। ਜਦੋਂ ਹੁਣ ਅਸੀਂ ਅਗਲੀ ਗੱਲ ਕਰਨੀ, ਸਾਨੂੰ ਪਹਿਲਾਂ ਬੰਦੇ ਖੋਜ ਦਿਲ ਹਰ ਰੋਜ਼ ਆਪਣੇ ਆਪ ਦੀ ਸਵੈ ਪੜਚੋਲ ਕਰਨੀ ਕਿ ਅਸੀਂ ਕਿੱਥੇ ਹਾਂ। ਜੇ ਅਸੀਂ ਵੀ ਆਮ ਦੁਨੀਆਦਾਰਾਂ ਵਾਂਗੂ, ਆਮ ਲੋਕਾਂ ਵਾਂਗੂ ਉੱਥੇ ਹੀ ਫਸੇ ਹਾਂ, ਫਿਰ ਸਾਡਾ ਬਹੁਤ ਵੱਡਾ ਪਾੜਾ। ਫਿਰ ਅਸੀਂ ਉੱਥੋਂ ਖੜ੍ਹ ਕੇ ਉਹ ਜਿਹੜੀ ਘੋੜਿਆਂ ਦੀ ਕਾਠੀ ਦੀ ਗੱਲ ਇੱਥੋਂ ਵੀ ਹੋਈ ਕਿ ਸਿੰਘਾਂ ਨੇ ਘੋੜਿਆਂ ਦੀ ਕਾਠੀ ਤੇ ਗੁਜ਼ਾਰੇ ਕੀਤੇ, ਛੋਲਿਆਂ ਨੂੰ ਬਦਾਮ ਆਖਿਆ ਤੇ ਲੋਕਾਈ ਦੀ ਅਰਦਾਸ ਉਹਨਾਂ ਦੇ ਨਾਲ ਹੋਈ ਤੇ ਲੋਕਾਈ ਨੇ ਉਹਨਾਂ ਨੂੰ ਕਿਹਾ ਕਿ ਖਾਲਸਾ ਜੀ, ਸਾਨੂੰ ਖਾਲਸੇ ਦਾ ਰਾਜ ਚਾਹੀਦਾ ਹੈ। ਉਹਨਾਂ ਨੇ ਸੰਗਤ ਨੂੰ, ਲੋਕਾਂ ਨੂੰ ਇਹ ਮਹਿਸੂਸ ਕਰਾਇਆ ਕਿ ਖਾਲਸੇ ਦੀ ਸ਼ਰਨ ਦੇ ਵਿੱਚ ਤੁਸੀਂ ਮਹਿਫੂਜ਼ ਹੋ। ਤੇ ਅੱਜ ਜਦੋਂ ਅਸੀਂ 40 ਸਾਲ ਬਾਅਦ ਆਪਣੇ ਭਵਿੱਖ ਨੂੰ ਦੇਖਣਾ, ਤਾਂ ਪਹਿਲਾਂ ਸਾਨੂੰ ਆਪਣਾ ਇੱਕ ਜੰਗ ਜਿਹੜੀ ਸਾਡੇ ਅੰਦਰ ਦੀ ਹੈ ਉਹ ਕਰਨੀ ਪੈਣੀ ਹੈ। ਜੇ ਸਾਡੀ ਵੀ ਜੋੜ ਤੋੜ, ਸਾਡੀ ਕੈਲਕੂਲੇਟਰ, ਸਾਡੀਆਂ ਕੈਲਕੂਲੇਸ਼ਨਾਂ ਵੀ ਉੱਥੇ ਹੀ ਆ ਜਿੱਥੇ ਆਮ ਦੁਨੀਆ ਫਸੀ ਹੋਈ ਹੈ, ਫਿਰ ਅਸੀਂ ਬਹੁਤ ਕਿਸੇ ਹੋਰ ਥਾਂ ਤੇ ਖੜ੍ਹ ਕੇ ਕੁਝ ਠੀਕ ਕਰਨ ਦੀ ਗੱਲ ਕਰ ਰਹੇ, ਜਿਹੜਾ ਬਹੁਤ ਵਿਗੜ ਸਕਦਾ ਹੈ। ਤੇ ਜਿਹੜਾ ਸਿਰਫ ਕੰਨ ਰਸ ਤੱਕ ਸੀਮਤ ਰਹਿ ਸਕਦਾ, ਬੋਲਣ ਵਾਲਿਆਂ ਵਾਸਤੇ ਵੀ ਤੇ ਸੁਣਨ ਵਾਲਿਆਂ ਵਾਸਤੇ ਵੀ। ਜਿਹੜੀ ਗੱਲ ਅਸੀਂ ਪਾਤਸ਼ਾਹ ਨੇ ਕਿਹਾ ਕਿ ਘੋੜੇ ਨੂੰ ਜਾਨ ਭਾਈ ਆਖਿਆ, ਉਹ ਕਿਉਂ ਆਖਿਆ, ਉਹ ਮਹਿਸੂਸ ਕਰਨਾ ਪੈਣਾ। ਜੇ ਸਿੰਘਾਂ ਨੇ ਘੋੜੇ ਮਰੇ ਤੇ ਘੋੜੇ ਚੜ੍ਹਾਈ ਕਰੇ ਤੇ ਸਿੰਘ ਬੈਰਾਗ 'ਚ ਜਾਂਦੇ ਰਹੇ, ਉਹ ਮਹਿਸੂਸ ਕਰਨਾ ਪੈਣਾ। ਜੇ ਅਕਾਲੀ ਸਿੰਘਾਂ ਦੀ ਅਸੀਂ ਗੱਲ ਕਰਦੇ ਕਿ ਉਹ ਕਿਵੇਂ ਬਾਕੀ ਸਾਰੀਆਂ ਚੀਜ਼ਾਂ ਤੋਂ ਮੁਕਤ ਹੋ ਕੇ ਗੁਰੂ ਦੇ ਹੋਏ, ਉਹ ਮਹਿਸੂਸ ਕਰਨਾ ਪੈਣਾ। ਕੌਣ ਕਿੰਨਾ ਨਿਭਣਾ ਇਹ ਮਹਾਰਾਜ ਦੇ ਹੱਥ ਹੈ। ਸਾਡੀ ਅਰਦਾਸ ਇਸ ਲਈ ਹੋਣੀ ਚਾਹੀਦੀ, ਸਾਡਾ ਉੱਦਮ ਇਸ ਗੱਲ ਲਈ ਹੋਣਾ ਚਾਹੀਦਾ ਤਾਂ ਕਿ ਅਗਲੀ ਪੀੜ੍ਹੀ, ਅਸੀਂ ਕੋਈ ਇੱਕ ਡਿੰਗ ਅੱਜ ਪੁੱਟ ਲਈਏ ਤੇ ਅਗਲੀ ਦੋ ਪੁੱਟੇ। ਇਹ ਗੱਲ ਹੁਣ ਭਾਸ਼ਣਾਂ ਚੋਂ, ਕਿਤਾਬਾਂ ਚੋਂ ਬਾਹਰ ਅਮਲੀ ਰੂਪ 'ਚ ਲੈ ਕੇ ਆਉਣ ਦੀ ਲੋੜ ਹੈ। ਤੇ ਤਦ ਹੀ ਆਪਾਂ ਜਦੋਂ ਇੰਨੇ ਉੱਚੇ ਰੁਤਬੇ ਵਾਲਿਆਂ ਨੂੰ ਯਾਦ ਕਰਨਾ, ਉਹਨਾਂ ਨੂੰ ਯਾਦ ਕਰਨ ਦਾ ਤਦ ਹੀ ਕੋਈ ਲਾਭ ਹੈ ਜੇ ਅਸੀਂ ਕੋਈ ਤਿਲ ਫੁੱਲ ਕਦਮ ਉੱਧਰ ਚੱਲ ਸਕੀਏ। ਜੇ ਬਾਬਾ ਜਰਨੈਲ ਸਿੰਘ ਹੋਣੀ ਉੱਥੇ ਉਹਨਾਂ ਨੇ ਸ਼ਾਨਾਮਤੀ ਜੰਗ ਲੜੀ ਹੈ ਤਾਂ ਕੋਈ ਇੱਕੋ ਦਿਨ ਹਥਿਆਰ ਚੱਕ ਕੇ ਨਹੀਂ ਤੁਰ ਪਏ, ਕੋਈ ਪਿੱਛੇ ਕਮਾਈ ਹੈ। ਮਹਾਰਾਜ ਨੂੰ ਅਰਦਾਸ ਕਰੀਏ ਇਸ 40 ਸਾਲਾਂ ਤੇ ਕਿ ਗੁਰੂ ਪਾਤਸ਼ਾਹ ਮਿਹਰ ਕਰਨ, ਸਾਨੂੰ ਮਹਾਰਾਜ ਚੌਂਕੜੇ ਬਖਸ਼ਣ, ਬੰਦਗੀ ਬਖਸ਼ਣ, ਸੇਵਾ ਬਖਸ਼ਣ। ਜਿਸ ਸੰਗਤ ਨੂੰ, ਜਿਸ ਗੁਰਦੁਆਰਿਆਂ ਨੂੰ ਉਹਨਾਂ ਨੇ ਟਾਰਗੇਟ ਕਰਕੇ ਐਡੇ ਵਿਆਪਕ ਰੂਪ 'ਚ ਹਮਲਾ ਕੀਤਾ, ਉਹ ਸੰਗਤ ਦੀ ਅਸੀਂ ਮੁੜ ਉਸਾਰੀ ਕਰੀਏ, ਸੰਗਤ ਨੂੰ ਕਿਰਿਆਸ਼ੀਲ ਕਰੀਏ, ਉਹਨਾਂ ਗੁਰਦੁਆਰਿਆਂ ਨੂੰ ਮੁੜ ਉਸ ਅਸਲ ਰੂਪ 'ਚ ਬਹਾਲ ਕਰੀਏ ਜਿੱਥੋਂ ਸਰਬੱਤ ਦਾ ਭਲਾ ਹੋਣਾ, ਜਿੱਥੇ ਹਰ ਲੋੜਵੰਦ ਆਵੇ ਤੇ ਉਹਦੀ ਲੋੜ ਪੂਰੀ ਹੋਵੇ, ਜਿੱਥੇ ਹਰ ਕੋਈ ਜਿਹਦੇ ਤੇ ਕੋਈ ਜ਼ੁਲਮ ਹੋ ਰਿਹਾ, ਕੋਈ ਧੀ ਧਿਆਣੀ ਆਵੇ ਤੇ ਉਹ ਮਹਿਫੂਜ਼ ਹੋਵੇ ਕਿ ਇੱਥੇ ਮੈਂ ਸੁਰੱਖਿਅਤ ਹਾਂ। ਸਾਨੂੰ ਆਪਣਾ ਆਪ, ਸੰਗਤ ਤੇ ਗੁਰਦੁਆਰਿਆਂ ਨੂੰ ਮੁੜ ਉਸ ਥਾਂ ਤੇ ਉਸ ਰੂਪ 'ਚ ਲੈ ਕੇ ਆਉਣ ਦੀ ਬਹੁਤ ਲੋੜ ਹੈ। ਸੋ ਇੰਨੀਆਂ ਕੁ ਬੇਨਤੀਆਂ, ਕਿਉਂਕਿ ਜਿੰਨਾ ਸਮਾਂ ਦਾ ਹੁਕਮ ਹੋਇਆ ਸੀਗਾ ਸੋ ਉਹ ਸਮਾਂ ਪੂਰਾ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਕੋਈ ਗੱਲ ਬੋਲਦੇ ਕੋਲੋਂ ਬਾਅਦ ਘਾਟ ਸੰਗਤ ਗੁਰੂ ਬਖਸ਼ਣਯੋਗ ਹੈ। ਸੋ ਸਾਰੀ ਸੰਗਤ ਨੂੰ ਇਸ ਗੱਲੋਂ ਵਧਾਈ ਹੈ ਕਿ ਮਹਾਰਾਜ ਕਿਰਪਾ ਕਰਨ, ਆਪਾਂ ਪਿੰਡ ਪਿੰਡ, ਸ਼ਹਿਰ ਸ਼ਹਿਰ ਹਰ ਸਾਲ ਇਹ ਬਾਤ ਪੈਂਦੀ ਰਹੇ, ਹੋਰ ਨਿਖਰਦੀ ਰਹੇ ਤੇ ਮਹਾਰਾਜ ਸਾਡੇ ਜੀਵਨ ਅਮਲ ਦੇ ਵਿੱਚ ਕੋਈ ਸੁਧਾਰ ਕਰਨ, ਆਪਾਂ ਆਪਣੇ ਜੀਵਨ ਅਮਲ ਦੇ ਸੁਧਾਰ ਲਈ ਕੋਈ ਉੱਦਮ, ਕੋਈ ਯਤਨ ਕਰ ਸਕੀਏ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।